ਤਿਨ ਦੇਖੈ ਮੇਰਾ ਮਨ ਬਿਗਸੈ, ਹਉ ਤਿਨ ਕੇ ਸਦ ਬਲ ਜਾਵੈ। ਜਿਨ੍ਹਾਂ ਦੇ ਹਿਰਦੇ ਵਿੱਚ ਤੂੰ ਵਸਦਾ ਨੇ, ਉਹ ਚੰਗੇ ਨੇ, ਉਹਨਾਂ ਨੂੰ ਵੇਖ ਕੇ ਮੇਰਾ ਮਨ ਵਿਗਾਸ ਵਿੱਚ ਆ ਜਾਂਦਾ ਹੈ, ਚਾਉ ਵਿੱਚ ਆ ਜਾਂਦਾ ਹੈ, ਉਮਾਹ ਵਿੱਚ ਆ ਜਾਂਦਾ ਹੈ। ਉਹਨਾਂ ਦੇ ਬਲਿਹਾਰੇ ਜਾਣਾ, ਉਹਨਾਂ ਦੇ ਸਦਕੇ ਜਾਣਾ। ਇਹ ਬਚਨ ਨੇ ਸਤਿਗੁਰੂ ਜੀ ਦੇ। ਪਰਮ ਸਤਿਕਾਰਯੋਗ ਸਤਿਗੁਰੂ ਕਾਇਮ ਦਾਇਮ ਸਦਾ ਪਾਤਸ਼ਾਹੀ ਦੇ ਮਾਲਕ, ਜੁਗੋ ਜੁਗ ਅਟਲ ਕਲਯੁਗ ਕੇ ਬੋਹੇ ਪ੍ਰਗਟ ਗੁਰਾਂ ਕੀਤੇ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਤੇ ਪਾਵਨ ਗੋਦ ਵਿੱਚ ਜੁੜੀ ਹੋਈ ਸਮੂਹ ਸਤਿਕਾਰਤ ਸਾਧ ਸੰਗਤ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਗੁਰਫਤਿਹ ਅਰਜ਼ ਕਰ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨੇ ਤੁਹਾਡੇ ਤੇ ਨਜ਼ਰ ਰਹਿਮਤ ਕੀਤੀ ਹੈ। ਇੱਕ ਰਸੀ ਹੋਈ ਆਤਮਾ, ਮਹਾਨ ਆਤਮਾ, ਜਿਨ੍ਹਾਂ ਨੇ ਪਰਮ ਪੂਜਨੀਕ ਸੰਤ ਬਾਬਾ ਮਹਾ ਹਰਨਾਮ ਸਿੰਘ ਜੀ ਪੁੱਚੋ ਵਾਲਿਆਂ ਦੇ ਨਾਂ ਦੇ ਨਾਲ ਸਮੁੱਚੇ ਸੰਸਾਰ ਵਿੱਚ ਨਾਮਨਾ ਖੱਟਿਆ, ਉਹਨਾਂ ਦੀ ਯਾਦ ਵਿੱਚ ਤੁਸੀਂ ਜੁੜੇ ਬੈਠੇ ਹੋ। ਦੋ ਸੌ ਬਾਰਾਂ ਵਰੇ ਹੋ ਗਏ ਉਹਨਾਂ ਦਾ ਜਨਮ। ਮੈਂ ਇੱਕ ਬੇਨਤੀ ਬੇਨਤੀ ਕਰਾਂ, ਦੋ ਸੌ ਬਾਰਾਂ ਵਰੇ ਪਿੱਛੇ ਚੱਲੀਏ ਆਪਾਂ ਇਕੱਠੇ ਹੋ ਕੇ ਸਾਰੇ। ਦੋ ਸੌ ਬਾਰਾਂ ਵਰੇ ਪਹਿਲੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਤੋਂ ਦੋ ਸਾਲ ਪਹਿਲਾਂ ਉਹਨਾਂ ਦਾ ਜਨਮ ਹੋਇਆ। ਕਦੋਂ ਜਨਮ ਹੋਇਆ? ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਦੋ ਸਾਲ ਪਹਿਲਾਂ ਅਠਾਰਾਂ ਸੌ ਉਨਤਾਲੀ ਚ ਜਾਂਦੇ ਨੇ ਤੇ ਉਹਨਾਂ ਦਾ ਜਨਮ ਹੁੰਦਾ ਅਠਾਰਾਂ ਸੌ ਸੈਂਤੀ ਵਿੱਚ। ਮੈਂ ਬੇਨਤੀ ਕਰਾਂ, ਫਿਰ ਤੁਸੀਂ ਇਸ ਪਿੰਡ ਵਿੱਚ ਆ ਜਾਓ ਜਿੱਥੇ ਤੁਸੀਂ ਬੈਠੇ ਹੋ, ਜਿਸ ਧਰਤੀ ਤੇ। ਦੋ ਸੌ ਬਾਰਾਂ ਸਾਲ ਪਹਿਲਾਂ ਇਹ ਮੇਰੇ ਸਤਿਕਾਰਯੋਗ ਵੀਰ ਯੂਕੇ ਤੋਂ ਆਏ ਬੈਠੇ ਨੇ, ਸਰ ਲੱਖਾ ਸਿੰਘ ਜੀ ਹੋਰੀਂ, ਛੋਟੇ ਭਰਾਵਾਂ ਵਾਲਾ ਮੇਰੇ ਨਾਲ ਪਿਆਰ ਕਰਦੇ ਨੇ, ਬੜਾ ਸਤਿਕਾਰ ਦਿੰਦੇ ਨੇ, ਜਿਵੇਂ ਛੋਟਾ ਭਰਾ ਹੀ ਵੱਡੇ ਭਰਾ ਨਾਲ ਪਿਆਰ ਕਰਦਾ। ਬੜੀਆਂ ਸਤਿਕਾਰਤ ਹਸਤੀਆਂ ਬੈਠੀਆਂ, ਮੈਂ ਇੱਕ ਇੱਕ ਦਾ ਨਾਂ ਲਵਾਂਗਾ, ਬੜਾ ਸਮਾਂ ਲੱਗੇਗਾ। ਮੈਂ ਜਿਹੜੀ ਬੇਨਤੀ ਕਰਨ ਲੱਗਾ ਸੀ, ਦੋ ਸੌ ਬਾਰਾਂ ਸਾਲ ਪਹਿਲਾਂ ਇਹ ਪਿੰਡ ਕਿਹੋ ਜਿਹਾ ਹੋਵੇਗਾ, ਕਦੀ ਸੋਚ ਕੇ ਵੇਖਿਆ ਤੁਸੀਂ? ਆ ਜਿੱਥੋਂ ਦੀ ਸੜਕ ਆਈ ਹੈ, ਕੋਈ ਸੜਕ ਹੋਏਗੀ ਇੱਥੇ ਉਦੋਂ? ਕੋਈ ਸੜਕ ਨਹੀਂ ਹੋਏਗੀ। ਡੰਡੀਆਂ ਸਨ, ਦਰਿਆ ਦਾ ਕੰਢਾ, ਝਾੜ ਬੂਝ, ਇਹ ਕੁੱਸੀ ਬੰਨ ਵੀ ਨਹੀਂ ਸੀ ਆ ਪਰਲੇ ਪਾਸੇ ਪਿੰਡ ਦੇ। ਇਹ ਤੇ ਕੈਰੋਂ ਨੇ ਮੰਨਿਆ ਹੁਣ।
ਇਹ ਤਾਂ ਅਜੇ ਹੁਣ ਦੀਆਂ ਬਾਤਾਂ ਹੈ, ਸੱਤਰ ਪਝੱਤਰ ਸਾਲ ਪਹਿਲਾਂ ਦੀਆਂ। ਇੱਥੇ ਕੁਝ ਵੀ ਨਹੀਂ ਸੀ, ਕੱਚੇ ਘਰ, ਕੱਚੀਆਂ ਛੱਤਾਂ, ਤੇ ਉੱਥੇ ਇੱਕ ਹੀਰਾ ਪੈਦਾ ਹੋ ਗਿਆ ਜਿਹਨੇ ਸਮੁੱਚੇ ਸੰਸਾਰ ਵਿੱਚ ਆਪਣੀ ਮਹਿਕ ਖਿਲਾਰ ਦਿੱਤੀ। ਉਸ ਸਥਾਨ ਤੇ ਇੱਕ ਹੀਰਾ ਪੈਦਾ ਹੋਇਆ, ਉਹਨੇ ਜਿੱਥੋਂ ਸਮੁੱਚੇ ਸੰਸਾਰ ਨੂੰ ਮਹਿਕ ਦਿੱਤੀ। ਔਰ ਉਹਨਾਂ ਦੀ ਗੋਦ ਵਿੱਚ ਜਦੋਂ ਬਿਰਧ ਅਵਸਥਾ ਵਿੱਚ ਸਨ, ਇੱਕ ਹੋਰ ਬੱਚਾ ਉਹਨਾਂ ਦੀ ਗੋਦ ਵਿੱਚ ਆ ਗਿਆ, ਜਿਸ ਬੱਚੇ ਨੂੰ ਸਾਰੇ ਸੰਸਾਰ ਨੇ ਆਪਣੇ ਹਿਰਦੇ ਰੂਪੀ ਘਰ ਵਿੱਚ ਬਿਠਾ ਲਿਆ। ਮੇਰੀ ਮੁਰਾਦ ਸਤਿਕਾਰਯੋਗ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ। ਐਡਾ ਵੱਡਾ ਸਤਿਕਾਰ ਮਿਲਿਆ। ਸਤਿਗੁਰੂ ਦੇ ਪਾਵਨ ਬਚਨ ਨੇ, ਜੈਸੇ ਜਲ ਮੈਂ ਕਮਲ ਨਿਰਾਲਮ, ਮੁਰਗਾਈ ਨੈਸਾਣੇ, ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੈ। ਤੁਸੀਂ ਨਾ ਕਦੇ ਪਾਣੀ ਦੇ ਵਿੱਚ ਮੁਰਗਾਬੀ ਵੇਖੀ ਹੋਣੀ ਹੈ, ਕਮਲ ਦਾ ਫੁੱਲ ਵੀ ਵੇਖਿਆ ਹੋਣਾ ਪਾਣੀ ਵਿੱਚ, ਚਿੱਕੜ 'ਚ ਹੁੰਦੇ ਨੇ ਦੋਨੋਂ। ਕਦੇ ਮੁਰਗਾਬੀ, ਤੁਸੀਂ ਪਿੰਡਾਂ ਵਾਲੇ ਹੋ, ਜਦੋਂ ਪਾਣੀ ਦੇ ਉੱਤੇ ਤੈਰਦੀ ਉਹਦੇ ਪਰ ਗਿੱਲੇ ਨਹੀਂ ਹੁੰਦੇ। ਆਪਾਂ ਗ੍ਰਸਤੀ ਬੈਠੇ ਆ ਨਾ, ਸਾਡੀਆਂ ਜੜ੍ਹਾਂ ਵੀ ਚਿੱਕੜ 'ਚ ਨੇ, ਰੋਜ਼ ਕੋਈ ਨਾ ਕੋਈ ਚਿੱਕੜ ਉਛਲਿਆ ਰਹਿੰਦਾ, ਇੱਕ ਦੂਜੇ ਤੇ ਉਛਾਲਦੇ ਰਹਿੰਦੇ ਆ, ਚਿੱਕੜ ਉਛਾਲਦੇ ਵੀ ਰਹਿੰਦੇ ਤੇ ਚਿੱਕੜ 'ਚ ਹੀ ਸਾਡੀਆਂ ਜੜ੍ਹਾਂ ਨੇ। ਪਰ ਬਾਬਾ ਹਰਨਾਮ ਸਿੰਘ ਜੀ ਹੋਰਾਂ ਨੇ ਸੁਰਤ ਤੇ ਸ਼ਬਦ ਦਾ ਸੁਮੇਲ ਅਜਿਹਾ ਕੀਤਾ ਜਿਹੜਾ ਗੁਰੂ ਨਾਨਕ ਦਾ ਮਾਰਗ ਹੈ। ਸੁਰਤ ਸ਼ਬਦ ਭਵ ਸਾਗਰ ਤਰੀਐ। ਇਹ ਸੰਸਾਰ ਨੂੰ ਤੈਰਨਾ ਸੀ ਨਾ, ਇਸ ਸੰਸਾਰ ਨੂੰ ਤੈਰਨ ਦੀ ਖਾਤਰ ਉਹ ਮੁਰਗਾਬੀ ਵਾਂਗ ਪਰ ਨਹੀਂ ਗੱਲੇ ਗਿੱਲੇ ਕੀਤੇ ਆ, ਲੋਕਾਂ ਵਿੱਚ ਨਹੀਂ ਆਏ। ਇਹ ਪਰ ਗਿੱਲੇ ਕਰ ਦਿੰਦੇ ਨੇ, ਭਾਰੇ ਕਰ ਦਿੰਦੇ, ਉੱਡਣ ਜੋਗਾ ਨਹੀਂ ਛੱਡਦੇ। ਇਹ ਕਹਿੰਦੇ ਇਹਨੂੰ ਥੱਲੇ ਰੱਖੋ, ਇਹ ਉੱਡ ਜਾਊਗਾ ਤਾਂ ਨੂੰ, ਉਤਾਂਹ ਨਹੀਂ ਜਾਣ ਦਿੰਦੇ। ਲੋਕਾਂ ਦਾ ਸੁਭਾਅ ਹੈ, ਲੋਕਾਂ ਦਾ ਸੁਭਾਅ ਹੈ ਕਿਸੇ ਨੂੰ ਉੱਡਦਾ ਵੇਖ ਕੇ ਉੱਡਣ ਨਹੀਂ ਦਿੰਦੇ। ਕਮਲ ਦਾ ਫੁੱਲ, ਉਹਦੀਆਂ ਜੜ੍ਹਾਂ ਵੀ ਚਿੱਕੜ 'ਚ ਹੁੰਦੀਆਂ ਨੇ। ਜਿਹੜੀ ਖੁਸ਼ਬੂ ਉਹ ਪੁੱਛੋ ਜਾ ਕੇ ਵੰਡੀ ਬਾਬਾ ਮਹਾ ਹਰਨਾਮ ਸਿੰਘ ਹੋਰਾਂ ਨੇ, ਉਹਨਾਂ ਦਾ ਜਨਮ ਇੱਥੇ ਹੋਇਆ। ਤੁਸੀਂ ਕਹੋਗੇ ਉਹਨਾਂ ਦਾ ਸੰਬੰਧ ਇਸ ਧਰਤੀ ਨਾਲ ਫਿਰ ਕੀ ਹੋਇਆ? ਇਹ ਜਿਹੜੇ ਨੇ ਲੋਕ ਵਿਦੇਸ਼ ਚੋਂ ਆਉਂਦੇ ਨੇ, ਕੋਈ ਆਸਟ੍ਰੇਲੀਆ ਚੋਂ ਆ ਗਿਆ, ਕੋਈ ਨਿਊਜ਼ੀਲੈਂਡ ਚੋਂ ਆ ਗਿਆ, ਕੋਈ ਕੈਨੇਡਾ ਚੋਂ ਆ ਗਿਆ, ਕੋਈ ਯੂ ਐਸ ਏ ਤੋਂ ਆ ਗਿਆ, ਕੋਈ ਇੰਗਲੈਂਡ ਤੋਂ ਆ ਗਿਆ, ਮੈਨੂੰ ਸਾਰੇ ਮਿਲਦੇ ਨੇ। ਕਈ ਜਿਹੜੇ ਚਾਲੀ ਸਾਲ ਪਹਿਲਾਂ ਗਏ ਸੀ ਨਾ, ਚਾਲੀ ਸਾਲ ਬਾਅਦ ਜਦੋਂ ਪਿੰਡ ਆਉਂਦੇ ਆ ਨਾ, ਉਹ ਗਲੀ ਦੇ ਕਿਨਾਰੇ ਤੇ ਖੜ ਕੇ ਹੋ ਕੇ ਧਾਹਾਂ ਮਾਰਦੇ ਨੇ। ਮੈਂ ਉਹਨਾਂ ਨੂੰ ਪੁੱਛਿਆ ਕੀ ਗੱਲ, ਰੋਂਦਾ ਕਿਉਂ ਹੈ, ਉਦਾਸ ਕਿਉਂ ਹੋ ਗਿਆ?
ਕਹਿੰਦਾ ਇਸ ਧਰਤੀ ਦਾ ਖਮੀਰ ਮੇਰੇ ਨਾਲ ਜੁੜਿਆ ਹੋਇਆ, ਇਸ ਧਰਤੀ ਦੀ ਮਿੱਟੀ ਤੋਂ, ਇਸ ਧਰਤੀ ਦੇ ਪਾਣੀ ਤੋਂ, ਇਸ ਧਰਤੀ ਦੇ ਅਨਾਜ ਤੋਂ, ਇਸ ਧਰਤੀ ਦੀਆਂ ਸਬਜ਼ੀਆਂ ਤੋਂ ਮੇਰਾ ਸਰੀਰ ਬਣਿਆ ਇਹਨਾਂ ਦਾਲਾਂ ਨੂੰ ਖਾ ਕੇ। ਉਹ ਧਰਤੀ ਮੈਨੂੰ ਵਾਰ-ਵਾਰ ਖਿੱਚਦੀ ਹੈ ਕਿ ਪੁੱਤ ਤੂੰ ਆਪਣੀ ਧਰਤੀ ਤੇ ਇੱਕ ਵਾਰੀ ਹੋ ਕੇ ਆ। ਕਈਆਂ ਵਿਚਾਰਿਆਂ ਦਾ ਉਸ ਗਲੀ 'ਚ ਘਰ ਵੀ ਨਹੀਂ ਹੁੰਦਾ, ਵਿਕ ਚੁੱਕਾ ਹੁੰਦਾ। ਕਈਆਂ ਦਾ ਘਰ ਵੀ ਨਹੀਂ ਹੁੰਦਾ, ਫੇਰ ਵੀ ਰੋਂਦੇ ਆ, ਉੱਚੀ ਉੱਚੀ ਰੋਂਦੇ, ਧਾਹਾਂ ਮਾਰ ਕੇ ਰੋਂਦੇ ਆ। ਅਸੀਂ ਉੱਥੇ ਖੇਡਦੇ ਹੁੰਦੇ ਸੀ, ਸਾਡੀ ਮਾਂ ਇਹ ਕਹਿੰਦੀ ਹੁੰਦੀ ਸੀ, ਸਾਡੀ ਨਾਨੀ ਇਹ ਕਹਿੰਦੀ ਸੀ, ਸਾਡਾ ਦਾਦਾ ਇਹ ਕਹਿੰਦਾ ਹੁੰਦਾ ਸੀ। ਇਹ ਬਾਬਾ ਨੰਦ ਸਿੰਘ ਜੀ ਹੋਰਾਂ ਨੇ ਨਾ ਪਤਾ ਨਹੀਂ ਇਹ ਥਾਂ ਕਿਵੇਂ ਪ੍ਰਗਟ ਹੋਣਾ ਸੀ। ਮੈਂ ਤੇ ਬਾਬਾ ਗੁਰਦਿਆਲ ਸਿੰਘ ਹੋਰਾਂ ਤੋਂ ਵੀ ਹੈਰਾਨ ਆ, ਕਿੰਨੀ ਕਠਿਨ ਸੇਵਾ ਸੀ। ਲੋਕ ਤੇ ਭੁੱਲ ਜਾਂਦੇ ਨੇ, ਲੋਕਾਂ ਨੂੰ ਕੀ ਪਤਾ ਕੌਣ ਹੈ। ਮੈਂ ਜਦੋਂ ਨਾ ਇਹਨਾਂ ਨੂੰ ਪਹਿਲੀ ਵਾਰ ਮਿਲਿਆ ਬਾਬਾ ਗੁਰਦਿਆਲ ਸਿੰਘ ਨੂੰ, ਮੈਂ ਕਿਹਾ ਜੀ ਬੜੀ ਤੁਸੀਂ ਹਿੰਮਤ ਕੀਤੀ ਹੈ, ਇਸ ਧਰਤੀ ਤੇ ਕਦੇ ਇੱਕ ਫੁੱਲ ਪੈਦਾ ਹੋਇਆ ਸੀ, ਉਸ ਫੁੱਲ ਨੇ ਬੜੀ ਦੂਰ ਤੱਕ ਖੁਸ਼ਬੂ ਦਿੱਤੀ। ਕਦੇ ਨਾ ਤੁਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਓਗੇ, ਉਹ ਪਾਵਨ ਸਰੋਵਰ ਦੀ ਉਸਾਰੀ ਕਿਹਨੇ ਕੀਤੀ? ਧੰਨ ਗੁਰੂ ਰਾਮਦਾਸ ਜੀ ਨੇ। ਪਵਿੱਤਰ ਇਮਾਰਤ ਕਿਹਨੇ ਤਿਆਰ ਕੀਤੀ? ਧੰਨ ਗੁਰੂ ਅਰਜਨ ਦੇਵ ਜੀ ਨੇ। ਤੁਸੀਂ ਇਸ ਗੱਲ ਨਾਲ ਸਹਿਮਤ ਹੋਵੋਗੇ ਕਿ ਜਿੰਨੇ ਵੀ ਥਾਂ ਨੇ, ਸੱਚਖੰਡ ਸ੍ਰੀ ਹਜੂਰ ਸਾਹਿਬ ਜਾਓਗੇ ਨਾ ਕਦੇ, ਮੈਂ ਇੱਕ ਥਾਂ ਦਾ ਨਹੀਂ ਨਾਂ ਲਵਾਂਗਾ, ਉਹ ਕਿੰਨੀ ਦੇਰ ਬਾਅਦ ਉੱਥੇ ਉਸਾਰੀ ਹੋਈ ਉਸ ਸਥਾਨ ਦੀ, ਕਿੰਨੀ ਦੇਰ ਬਾਅਦ? ਸਤਾਰਾਂ ਸੌ ਤਰਾਸੀ ਵਿੱਚ, ਸਤਾਰਾਂ ਸੌ ਤਰਾਸੀ ਵਿੱਚ ਬਾਬਾ ਬਘੇਲ ਸਿੰਘ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਦਿੱਲੀ ਫਤਿਹ ਕੀਤੀ। ਜਦੋਂ ਦਿੱਲੀ ਫਤਿਹ ਹੋਈ ਨਾ, ਉਹਨਾਂ ਦੇ ਹਿਰਦੇ ਵਿੱਚ ਇੱਕੋ ਗੱਲ ਸੀ। ਤੁਸੀਂ ਕਹੋਗੇ ਸਤਾਰਾਂ ਸੌ ਤਰਾਸੀ ਦਾ ਸਮਾਂ ਕਿਹੋ ਜਿਹਾ ਸੀ? ਥੋੜਾ ਜਿਹਾ ਹੋਰ ਪਿਛੋਕੜ ਵੇਖੀਏ। ਸਤਾਰਾਂ ਸੌ ਸੋਲਾਂ ਵਿੱਚ ਅਸੀਂ ਜੰਗਲਾਂ ਵਿੱਚ ਚਲੇ ਗਏ। ਜਿੰਨੇ ਤੁਸੀਂ ਦਸਤਾਰਾਂ ਵਾਲੇ ਬੈਠੇ ਹੋ ਨਾ, ਸਾਨੂੰ ਸਾਰਿਆਂ ਨੂੰ ਜੰਗਲ 'ਚ ਧੱਕ ਦਿੱਤਾ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਅਸੀਂ ਕਿੱਥੇ ਚਲੇ ਗਏ? ਜੰਗਲਾਂ ਵਿੱਚ। ਤੁਹਾਡੇ ਪੁਰਖੇ, ਤੁਸੀਂ ਨਹੀਂ, ਤੁਹਾਡੇ ਪੜਦਾਦੇ, ਪੜਦਾਦਿਆਂ ਦੇ ਪੜਦਾਦੇ ਸਤਾਰਾਂ ਸੌ ਤਰਾਸੀ 'ਚ ਕਿੱਥੇ ਚਲੇ ਗਏ? ਜੰਗਲਾਂ 'ਚ ਚਲੇ ਗਏ। ਸਤਾਰਾਂ ਸੌ ਸੋਲਾਂ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੇ ਜਾਣ ਤੋਂ ਬਾਅਦ ਇਹ ਜਿਹੜੀ ਅਰਦਾਸ ਰੋਜ਼ਾਨਾ ਕਰਦੇ ਨਾ ਖਲੋ ਕੇ, ਸਤਾਰਾਂ ਸੌ ਅਠਾਰਾਂ ਤੋਂ ਸਤਾਰਾਂ ਸੌ ਪੈਂਤੀ ਦੇ ਦਰਮਿਆਨ ਇਹ ਅਰਦਾਸ ਬਣਾਈ ਤੁਹਾਡੇ ਪੁਰਖਿਆਂ ਨੇ। ਕਿੱਥੇ ਬੈਠ ਕੇ? ਜੰਗਲਾਂ ਵਿੱਚ। ਉਹੀ ਸਾਡੇ ਘਰ ਸਨ, ਘੋੜਿਆਂ ਦੀਆਂ ਪਿੱਠਾਂ ਸਾਡੇ ਪਲੰਘ ਸਨ, ਸਾਡੀਆਂ ਧੀਆਂ ਭੈਣਾਂ ਵੀ ਸਾਡੇ ਨਾਲ ਸਨ। ਤੁਹਾਡਾ ਪਹਿਰਾਵਾ ਪਤਾ ਕਿਹੜਾ ਸੀ ਉਦੋਂ? ਆ ਨੋਕਾਂ ਵਾਲੀਆਂ ਮੇਰੇ ਵਰਗੀਆਂ ਪੱਗਾਂ ਨਹੀਂ ਸਨ। ਅਸੀਂ ਸਾਰੇ ਨਿਹੰਗ ਸਿੰਘ ਸਾਂ। ਅਠਾਰਵੀਂ ਸਦੀ ਨਿਹੰਗ ਸਿੰਘਾਂ ਦੀ ਹੈ ਸਾਰੀ, ਸ਼ਸਤਰਧਾਰੀ ਸਾਰੇ ਨਿਹੰਗ ਸਿੰਘ। ਤੁਸੀਂ ਉਹਨਾਂ ਦੀ ਔਲਾਦ ਬੈਠੇ ਹੋ ਜਿੰਨੇ ਬੈਠੇ ਹੋ ਪੱਗਾਂ ਵਾਲੇ, ਦਸਤਾਰਾਂ ਵਾਲੇ।
ਅਠਾਰਵੀਂ ਸਦੀ ਪੜ੍ਹ ਕੇ ਵੇਖਿਓ, ਰੌਂਗਟੇ ਖੜ ਜਾਂਦੇ ਨੇ। ਸੱਠ ਤੋਂ ਸੱਤਰ ਸਾਲ ਜੰਗਲ ਵਿੱਚ ਹੀ ਰਹੇ। ਕਿੰਨੇ ਸਾਲ? ਬਾਰਾਂ ਮਿਸਲਾਂ ਵੀ ਉੱਥੇ ਬਣੀਆਂ, ਤਿੰਨ ਸੌ ਪੈਂਹਠ ਜਥੇ ਵੀ ਸਾਡੇ ਉੱਥੇ ਹੀ ਬਣੇ, ਉਸੇ ਜੰਗਲ ਵਿੱਚ ਹੀ। ਉਹਦਾ ਸਿੱਟਾ ਕੀ ਨਿਕਲਿਆ ਜੰਗਲ 'ਚ ਰਹਿਣ ਦਾ? ਸਤਾਰਾਂ ਸੌ ਨੜਿਨਵੇਂ ਵਿੱਚ ਲਾਹੌਰ ਤੇ ਸਾਡਾ ਕਬਜ਼ਾ ਹੋ ਗਿਆ। ਜੰਗਲ 'ਚ ਰਹਿਣ ਦਾ ਫਲ ਪਤਾ ਕੀ ਮਿਲਿਆ? ਆ ਕਹਿੰਦੇ ਨਾ ਬਈ ਹੁਣ ਦੇ ਹਾਲਾਤ ਭਾਈ ਜਿਹੜੇ ਸੁੱਖ ਸਹੂਲਤਾਂ ਨੇ ਬੰਦੇ ਨੂੰ ਇਦਾਂ ਦੀਆਂ ਬਣਾ ਦਿੰਦੀਆਂ, ਜਿਹੜਾ ਜੋ ਹੁਣ ਹਾਲਾਤ ਬਣੇ ਹੋਏ ਨੇ, ਇੱਕ ਸਹੂਲਤਾਂ ਨੇ ਬਣਾਏ, ਸੁੱਖ ਸਹੂਲਤਾਂ ਨੇ। ਜਦੋਂ ਤੁਹਾਡੇ ਪੁਰਖੇ ਜੰਗਲ 'ਚ ਸਨ ਨਾ, ਤੇ ਉਦੋਂ ਅਠਾਰਵੀਂ ਸਦੀ ਰੌਂਗਟੇ ਖੜ ਜਾਂਦੇ। ਜੇ ਕਿਸੇ ਨੂੰ ਬੱਚੇ ਨੂੰ ਦੱਸੀਏ ਨਾ ਅਠਾਰਵੀਂ ਸਦੀ, ਉਹਨੂੰ ਇਹ ਕਹਿਣ ਦੀ ਲੋੜ ਨਹੀਂ ਤੂੰ ਸਿੱਖ ਬਣ ਜਾ, ਆਪਣੇ ਆਪ ਹੀ ਅੰਮ੍ਰਿਤ ਛਕ ਲਊਗਾ। ਜੇ ਅਠਾਰਵੀਂ ਸਦੀ ਵੇਖ ਲਈ, ਵਿਖਾਈ ਨਹੀਂ ਅਸੀਂ ਅਠਾਰਵੀਂ ਸਦੀ ਦਾ ਦਰਸ਼ਨ ਹੀ ਨਹੀਂ ਕਰਵਾਇਆ ਵੀ ਅਸੀਂ ਕਿੱਥੇ ਸਾਂ। ਤੁਸੀਂ ਕਹੋਗੇ ਫਿਰ ਇਤਿਹਾਸਕ ਗੁਰਦੁਆਰਿਆਂ 'ਚ ਪ੍ਰਕਾਸ਼ ਕੌਣ ਕਰਦਾ? ਪ੍ਰਕਾਸ਼ ਨਹੀਂ ਸੀ ਹੁੰਦਾ। ਗੁਰੂ ਗ੍ਰੰਥ ਸਾਹਿਬ ਦਾ ਸਰੂਪ ਉਹਨਾਂ ਨੇ ਰਹਿਣ ਨਹੀਂ ਸੀ ਦਿੱਤਾ ਪਿੰਡਾਂ 'ਚ। ਹੱਥ ਲਿਖਤ ਸਰੂਪ ਹੁੰਦੇ ਸਨ ਤੇ ਹੱਥ ਲਿਖਤ ਸਰੂਪ ਚਾਰ ਚਾਰ ਪੰਜ ਪੰਜ ਪਿੰਡਾਂ ਕੋਲ ਇੱਕ ਹੁੰਦਾ ਸੀ, ਕੱਚੇ ਪਿੰਡਾਂ 'ਚ ਹੁੰਦਾ ਹੀ ਨਹੀਂ ਸੀ। ਤੇ ਲਿਖਦਾ ਕੌਣ ਸੀ ਉਹਨਾਂ ਨੂੰ? ਇਹ ਨਿਰਮਲੇ, ਇਹ ਉਦਾਸੀ, ਇਹ ਸੇਵਾ ਪੰਥੀ, ਇਹ ਨਿਹੰਗ ਸਿੰਘ। ਇੱਕ ਬੰਦਾ ਕੱਚੀ ਕੁਟੀ ਕੁਟੀਆ ਵਿੱਚ ਬੈਠਾ ਸਿਆਹੀ ਘੋਲੀ ਜਾਂਦਾ, ਕੱਪੜੇ ਨਹੀਂ ਉਹਦੇ ਸਿਰ ਤੇ, ਇਕੱਲਾ ਕਛਹਿਰਾ ਹੀ ਹੈ, ਸਿਰ ਤੇ ਦਸਤਾਰ ਹੈ। ਇੱਕ ਜਿਹੜਾ ਖੁਸ਼ ਖੱਤ ਜਿਹਦਾ ਹੈਂਡ ਰਾਈਟਿੰਗ ਵਧੀਆ ਸੀ, ਉਹ ਗੁਰੂ ਗ੍ਰੰਥ ਸਾਹਿਬ ਦੇ ਅੰਗ ਲਿਖੀ ਜਾਂਦਾ। ਉਹ ਫਿਰ ਪਿੰਡਾਂ ਵਾਲੇ ਜਾਂਦੇ ਨੇ, ਸਤਿਗੁਰੂ ਸਤਿਗੁਰੂ ਦਾ ਸਰੂਪ ਚਾਹੀਦਾ, ਸਾਡੇ ਤੇ ਕਿਰਪਾ ਕਰੋ, ਸਾਡੇ ਕੋਲ ਸਰੂਪ ਹੈ ਨਹੀਂ। ਉਹਨਾਂ ਨੇ ਕਹਿਣਾ ਛੇ ਮਹੀਨਿਆਂ ਬਾਅਦ ਆਓ, ਅਸੀਂ ਸਰੂਪ ਲਿਖ ਰਹੇ ਹਾਂ ਵੀ ਤੁਹਾਨੂੰ ਦੇਵਾਂਗੇ। ਇਹ ਪ੍ਰੈਸ ਤੇ ਅਜੇ ਸੌ ਸਾਲ ਪਹਿਲਾਂ ਆਈ ਆ। ਹੁਣ ਮੈਂ ਗੁਰਦੁਆਰੇ ਦੇ ਪ੍ਰਧਾਨਾਂ ਨੂੰ ਕਈ ਵਾਰੀ ਜਾ ਕੇ ਪੁੱਛ ਲੈਣਾ, ਮਿੱਤਰੋ ਕਿੰਨੇ ਮਹਾਰਾਜ ਦੇ ਸਰੂਪ ਨੇ ਸੁਖਾਸਣ ਸਥਾਨ ਤੇ? ਐ ਜੀ ਗ੍ਰੰਥੀ ਸਿੰਘ ਨੂੰ ਪਤਾ ਹੋਣਾ, ਮੈਨੂੰ ਤੇ ਪਤਾ ਨਹੀਂ। ਉਹਨਾਂ ਨੂੰ ਇਹ ਵੀ ਨਹੀਂ ਪਤਾ ਸਰੂਪ ਹੈ ਕਿੰਨੇ। ਫਿਰ ਕਹਿੰਦੇ ਬੇਅਦਬੀ ਹੁੰਦੀ ਹੈ। ਬੇਅਦਬੀ ਤਾਂ ਹੋਣੀ ਹੈ ਭਾਈ, ਜਦ ਤੁਹਾਨੂੰ ਪਤਾ ਹੀ ਨਹੀਂ ਸਰੂਪ ਸਾਡੇ ਕੋਲ ਕਿੰਨੇ ਆ, ਬੇਅਦਬੀ ਕਰਨ ਵਾਲੇ ਤਾਂ ਆਪਣੇ ਆਪ ਹੀ ਆਉਣਗੇ। ਸਰੂਪਾਂ ਦੀ ਗਿਣਤੀ ਵੀ ਨਹੀਂ ਪਤਾ। ਤੇ ਜਦੋਂ ਨਾ ਸਰੂਪ ਆਉਣਾ ਪਿੰਡ ਵਿੱਚ, ਚੌਥੇ ਪਿੰਡ ਤੋਂ ਬਾਰਾਂਮਾਂਹ ਸੁਣਨ ਦੀ ਖਾਤਰ ਸਰੂਪ ਲਿਆਉਣਾ ਗੱਡੇ ਤੇ, ਘੋੜਿਆਂ ਤੇ, ਊਠਾਂ ਤੇ। ਤੇ ਕਈ ਵਾਰੀ ਸਾਉਣ ਭਾਦੋ ਦੇ ਦਿਨਾਂ 'ਚ ਚਿੱਕੜ ਹੋਣਾ ਤੇ ਰਾਹ 'ਚ ਹੀ ਗੱਡਾ ਫਸ ਜਾਣਾ, ਬੀਂਡੀ ਬਲਦ ਜੋੜ ਕੇ ਤੇ ਫੇਰ ਉਹ ਗੱਡਾ ਕੱਢ ਕੇ ਲਿਆਉਣਾ ਤੇ ਫੇਰ ਸਾਰੇ ਪਿੰਡ ਨੇ ਹੱਥ ਜੋੜ ਕੇ ਖਲੋਤਾ ਹੋਣਾ, ਸਤਿਗੁਰੂ ਨੇ ਆਉਣਾ ਅੱਜ ਸਾਡੇ ਬਾਰਾਂਮਾਂਹ ਦਾ ਪਾਠ ਸੁਣਨਾ। ਤੁਸੀਂ ਉੱਥੋਂ ਆਏ ਹੋ ਜਿਨ੍ਹਾਂ ਦੇ ਮੈਂ ਦਰਸ਼ਨ ਕਰਵਾਏ ਜਿਹੜੀ ਸਦੀ ਦੇ।
ਜਿਹੜੀ ਸਦੀ ਦੇ ਤੁਹਾਨੂੰ ਦਰਸ਼ਨ ਕਰਵਾ ਰਿਹਾ ਨਾ, ਤੁਸੀਂ ਉੱਥੋਂ ਨਿਕਲੇ ਆ। ਤੇ ਇਤਿਹਾਸਕ ਗੁਰਦੁਆਰਿਆਂ ਵਿੱਚ ਜਿਹੜਾ ਦੀਵਾ ਬੱਤੀ ਬੱਤੀ ਜਗਦੀ ਰੱਖਿਆ ਨਾ, ਇਹਨਾਂ ਭਗਵਿਆਂ ਵਾਲਿਆਂ ਨੇ ਰੱਖਿਆ। ਨਿਰਮਲੇ ਸਨ, ਉਦਾਸੀ ਸਨ, ਜਟਾਂ ਪਿਛਾਂ ਨੂੰ ਖਿਲਾਰ ਲੈਣੀਆਂ। ਜਦੋਂ ਉਹਨਾਂ ਨੇ ਆਉਣਾ ਨਾ ਬਰਛੇ ਲੈ ਕੇ ਦੁਸ਼ਮਣ ਨੇ, ਅਹਿਮਦ ਸ਼ਾਹ ਅਬਦਾਲੀ ਨੇ, ਤੇ ਉਦੋਂ ਕਹਿਣਾ ਅਸੀਂ ਤਾਂ ਸੇਵਾ ਹੀ ਕਰਦੇ ਹਾਂ ਜੀ, ਦੀਵਾ ਹੀ ਜਗਾਉਂਦੇ, ਹੋਰ ਨਹੀਂ ਕੁਝ ਕਰਦੇ। ਤੇ ਨਿਹੰਗ ਸਿੰਘਾਂ ਨੇ ਫਿਰ ਪ੍ਰਗਟ ਹੋ ਜਾਣਾ। ਸੇਵਾ ਕਰਨ ਵਾਲੇ ਹੋਰ ਸਨ ਤੇ ਉਹਨਾਂ ਦੀ ਸੇਵਾ ਕਰਨ ਵਾਲੇ ਦੁਸ਼ਮਣ ਦੀ ਕੋਈ ਸੇਵਾ ਕਰਨ ਵਾਲੇ ਹੋਰ ਸਨ। ਉਹ ਨਿਹੰਗ ਸਿੰਘ ਜੰਗਲ ਵਿੱਚੋਂ ਪ੍ਰਗਟ ਹੋ ਜਾਂਦੇ ਸਨ। ਉਹਨਾਂ ਨੇ ਫਿਰ ਉਹਨਾਂ ਦੀ ਸੇਵਾ ਕਰਨੀ, ਭਾਈ ਤੁਸੀਂ ਦੀਵਾ ਬੱਤੀ ਵੀ ਨਹੀਂ ਸਾਡੀ ਜਲਦੀ ਰਹਿਣ ਦੇਣੀ, ਤੁਸੀਂ ਉੱਥੋਂ ਆਏ ਹੋ ਤੇ ਜਿਨ੍ਹਾਂ ਦੀ ਯਾਦ ਵਿੱਚ ਬੈਠੇ ਹੋ ਨਾ, ਜੇ ਉਹਨਾਂ ਦੀ ਸਾਧਨਾ ਨੂੰ ਜਾਣੋਗੇ ਕਿ ਉਹਨਾਂ ਨੇ ਕਿਹੜੀ ਸਾਧਨਾ ਸਾਧੀ। ਸੱਚਖੰਡ ਸ੍ਰੀ ਹਜੂਰ ਸਾਹਿਬ ਦੀ ਮੈਂ ਗੱਲ ਕਰਦਾ ਸੀ, ਸਤਾਰਾਂ ਸੌ ਤਰਾਸੀ ਵਿੱਚ ਜਦੋਂ ਦਿੱਲੀ ਦਿੱਲੀ ਫਤਿਹ ਹੋਈ ਆ ਨਾ, ਉਹ ਨਿਸ਼ਾਨਦੇਹੀ ਕੀਤੀ ਕਿੱਥੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੋਈ ਸੀ, ਕਿੱਥੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੋਈ ਸੀ, ਉਹ ਥਾਂ ਲੱਭਿਆ। ਫੇਰ ਉੱਥੇ ਇਮਾਰਤ ਕਿਵੇਂ ਬਣਨੀ ਹੈ, ਕੀ ਕਰਨਾ ਹੈ, ਕਿੱਥੇ ਬਣਾਉਣੀ ਹੈ। ਇੱਕ ਦਿਨ ਚ ਨਹੀਂ ਕਦੇ ਇਮਾਰਤਾਂ ਬਣਦੀਆਂ ਹੁੰਦੀਆਂ। ਕਿਤੇ ਇਹ ਨਾ ਕਿ ਕੋਈ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਕਹਿ ਗਿਆ ਸੀ ਤੁਸੀਂ ਇੱਥੇ ਬਣਾ ਲਿਓ, ਭਾਈ ਨਹੀਂ, ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਹਿੱਸੇ ਆਈ ਗੱਲ। ਕਦੋਂ ਜਾ ਕੇ? ਜਦੋਂ ਕਿਤੇ ਉਹਦਾ ਰਾਜ ਆਇਆ, ਜਦੋਂ ਕਿਤੇ ਉਹਦਾ ਰਾਜ ਆਇਆ ਨਾ, ਅੱਸੀ ਪਚਾਸੀ ਸਾਲ ਬਾਅਦ ਜਾ ਕੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ ਇਮਾਰਤ ਬਣੀ। ਇਵੇਂ ਹੀ ਇੱਥੇ ਬੈਠੇ ਹੋ ਜਿੱਥੇ ਤੁਸੀਂ ਕਹੋਗੇ ਬਾਬਾ ਹਰਨਾਮ ਸਿੰਘ ਜੀ ਜਿੱਥੇ ਜਨਮ ਹੋਇਆ ਸੀ, ਕਹਿੰਦੇ ਸੀ ਇੱਥੇ ਤੁਸੀਂ ਗੁਰੂ ਘਰ ਬਣਾ ਲਿਓ, ਫਿਰ ਆਇਆ ਕਰਿਓ। ਨਹੀਂ, ਉਹ ਨਹੀਂ ਸੀ ਕਹਿੰਦੇ। ਉਹ ਤਾਂ ਪਤਾ ਨਹੀਂ ਕਿਹਦੇ ਹਿਰਦੇ ਵਿੱਚ ਆਣ ਕੇ ਵਸੇ ਹੋਣਗੇ, ਕਿਹਨੂੰ ਪ੍ਰੇਰਣਾ ਕੀਤੀ ਹੋਏਗੀ, ਭਾਈ ਅਸੀਂ ਇੱਥੇ ਰੱਬ ਰੱਬ ਕੀਤਾ ਸੀ, ਇਸ ਨਗਰ ਵਿੱਚ ਕੀਤਾ ਸੀ, ਉਦੋਂ ਇਹ ਨਗਰ ਇਹੋ ਜਿਹਾ ਸੀ। ਤੇ ਕਦੀ ਇਹਨਾਂ ਪਿੰਡਾਂ ਵਾਲਿਆਂ ਨੂੰ ਪੁੱਛੋ, ਇਹ ਕਹਿੰਦੇ ਸੀ ਛੇ ਮਹੀਨੇ ਅਸੀਂ ਪਾਣੀ 'ਚ ਰਹਿੰਦੇ ਸਾਂ। ਆ ਬੇਟ ਵਾਲਿਆਂ ਨੂੰ ਕਿਸੇ ਨੂੰ ਪੁੱਛ ਲਿਓ, ਇੱਕ ਫਸਲ ਹੁੰਦੀ ਸੀ, ਇੱਕ ਫਸਲ ਜਿਹੜੀ ਝੋਨਾ ਤੇ ਹੁੰਦਾ ਨਹੀਂ ਸੀ ਨਾ, ਮੱਕੀ ਹੁੰਦੀ ਸੀ, ਤੇ ਉਸ ਮੱਕੀ ਨੂੰ ਰੋੜ ਲੈਣਾ ਹੜ੍ਹ ਨੇ, ਹਰ ਸਾਲ ਹੀ ਬਿਆਸ ਉਛਲਣਾ, ਉਹਨੂੰ ਗੁੱਸਾ ਆਉਣਾ। ਉਹਨੇ ਜਦੋਂ ਦਰਿਆ ਦਾ ਗੁੱਸਾ ਵੀ ਬੜਾ ਭੈੜਾ ਹੁੰਦਾ, ਜਦੋਂ ਗੁੱਸਾ ਆਉਂਦਾ ਨਾ ਪਿੰਡਾਂ ਦੇ ਪਿੰਡ ਰੋੜ ਹੋ ਜਾਂਦਾ। ਇਹ ਵਿਚਾਰੇ ਦੇ ਛੇ ਮਹੀਨੇ ਪਾਣੀ 'ਚ ਕੱਟਣੇ ਤੇ ਕੈਰੋ ਕਿਤੇ ਤੁਸੀਂ ਬਣਾ ਗਿਆ ਤੇ ਰੋਟੀ ਖਾਣ ਲੱਗੇ ਲੋਕ। ਮੈਂ ਬੇਨਤੀ ਕਰਾਂ ਸਾਰੇ ਹੀ ਪਿੰਡ, ਸਾਰੇ ਦਰਿਆਵਾਂ ਦੇ ਕੰਢੇ, ਸਤਲੁਜ ਲੈ ਲਓ, ਬਿਆਸ ਲੈ ਲਓ, ਰਾਵੀ ਲੈ ਲਓ, ਚਨਾਬ ਲੈ ਲਓ, ਜਿੰਨੇ ਪੰਜੇ ਦਰਿਆ ਨੇ, ਸਾਰੇ ਹੀ ਦਰਿਆਵਾਂ ਦੇ ਕੰਢੇ ਲੋਕ ਬਹੁਤ ਔਖੇ ਸਨ, ਬਹੁਤ ਔਖੇ ਸਨ। ਜਿਨ੍ਹਾਂ ਕੋਲ ਇੱਕ ਫਸਲ ਹੋਣੀ, ਉਹਦੇ ਨਾਲ ਰੋਟੀ ਖਾਣੀ। ਅੱਜ ਤੇ ਰੰਗ ਹੀ ਬਦਲ ਗਿਆ ਪਿੰਡਾਂ ਦਾ। ਸੜਕਾਂ ਬਣੀਆਂ ਹੋਈਆਂ ਨੇ, ਸਕੂਲ ਬਣੇ ਹੋਏ ਨੇ, ਨਾ ਕੋਈ ਐਜੂਕੇਸ਼ਨ ਦੇ ਸਾਧਨ ਨੇ। ਮੈਂ ਬੇਨਤੀ ਕਰਾਂ ਆਪ ਜੀ ਨੂੰ, ਜਿੱਥੋਂ ਤੁਸੀਂ ਆਏ ਹੋ ਉਸ ਥਾਂ ਦੇ ਮੈਂ ਤੁਹਾਨੂੰ ਤਾਂ ਦਰਸ਼ਨ ਕਰਵਾਏ ਆ ਕਿ ਐਵੇਂ ਇਹਨਾਂ ਦੀ ਉਸਤਤ ਨਹੀਂ ਹੁੰਦੀ, ਐਵੇਂ ਜੁਗ ਜੁਗ ਸੋਭਾ ਨਹੀਂ ਹੁੰਦੀ। ਜੁਗ ਜੁਗ ਸੋਭਾ ਹੋਣ ਦੀ ਖਾਤਰ ਸਾਰਾ ਜੀਵਨ ਲੱਗ ਜਾਂਦਾ। ਕਦੀ ਪੁੱਛੋ ਵਾਲਿਆਂ ਨੂੰ ਪੁੱਛਿਓ ਕਿ ਬਾਬਾ ਮਹਾਹਰਨਾਮ ਸਿੰਘ ਜੀ ਕੌਣ ਸਨ, ਉਹਨਾਂ ਦਾ ਜੀਵਨ ਕਿਹੋ ਜਿਹਾ ਸੀ। ਕਦੇ ਪੁੱਛ ਕੇ ਵੇਖਿਓ ਨਾਨਕਸਰ ਕਲੇਰਾਂ ਵਾਲਿਆਂ ਨੂੰ ਕਿ ਬਾਬਾ ਨੰਦ ਸਿੰਘ ਹੋਰਾਂ ਦਾ ਜੀਵਨ ਕਿੱਦਾਂ ਦਾ ਸੀ। ਕਦੇ ਕਲੇਰਾਂ ਗਏ ਹੋ? ਕਦੇ ਉੱਥੇ ਦੀ ਇਮਾਰਤਾਂ ਵੇਖੀਆਂ ਹੋਣ? ਕੱਖਾਂ ਦੀ ਕੁੱਲੀ ਵਿੱਚ ਬੈਠ ਕੇ ਸਤਿਕਾਰਯੋਗ ਬਾਬਾ ਨੰਦ ਸਿੰਘ ਹੋਰਾਂ ਨੇ ਜੀਵਨ ਬਿਤਾ ਦਿੱਤਾ ਸਾਰਾ। ਕੋਈ ਸੁੱਖ ਸਾਧਨ ਨਹੀਂ ਸਨ, ਕੋਈ ਸੁੱਖ ਸਾਧਨ ਨਹੀਂ ਸੀ। ਪ੍ਰਸ਼ਾਦਾ ਆ ਗਿਆ ਤੇ ਛਕ ਛੱਡਿਆ, ਜੇ ਨਹੀਂ ਆਇਆ ਤੇ ਰੱਬ ਰੱਬ ਕਰਦੇ ਰਹੇ, ਉਹਨੂੰ ਯਾਦ ਕਰਦੇ ਰਹੇ। ਅੱਜ ਦਾ ਸਮਾਂ ਹੀ ਬੜਾ ਬਦਲ ਗਿਆ, ਅੱਜ ਤੇ ਉਹ ਸਮਾਂ ਹੀ ਨਹੀਂ ਰਿਹਾ। ਮੈਂ ਬੇਨਤੀ ਕਰਾਂ, ਸਾਰੀਆਂ ਸਤਿਕਾਰਤ ਹਸਤੀਆਂ ਬੈਠੀਆਂ ਨੇ, ਜਿੱਥੇ ਸਤਿਕਾਰਯੋਗ ਮਹਾਂਪੁਰਸ਼ ਬੈਠੇ ਨੇ, ਮੇਰੇ ਬੜੇ ਨੇੜੇ ਦੇ ਮਿੱਤਰ ਨੇ ਐਡਵੋਕੇਟ ਸਰਦਾਰ ਗੁਰਵਿੰਦਰ ਸਿੰਘ ਜੀ ਪਲੋਥੀ ਸਾਹਿਬ, ਜਿਹੜੇ ਕੱਲ ਵੀ ਸਟੇਜ ਦੀ ਸੇਵਾ ਨਿਭਾਉਂਦੇ, ਅੱਜ ਵੀ ਨਿਭਾਉਣਗੇ, ਉਹ ਵੀ ਪੁੱਜੇ ਨੇ। ਇੱਕ ਮੇਰੇ ਸਾਥੀ ਜਿਨ੍ਹਾਂ ਨੇ ਮੈਨੂੰ ਬੜਾ ਹੀ ਪਿਆਰ ਦਿੱਤਾ, ਭਾਈ ਗੁਰਦਿਆਲ ਸਿੰਘ ਜੀ, ਇਸੇ ਢਿਲਵਾਂ ਤੋਂ, ਢਿਲਵਾਂ ਵਾਲੇ, ਬੜਾ ਮਸ਼ਹੂਰ ਕਵੀਸ਼ਰੀ ਜਥਾ, ਇਤਿਹਾਸ ਉਹਨਾਂ ਦੇ ਪੋਟਿਆਂ ਤੇ ਗਿਣਿਆ ਹੋਇਆ, ਉਹ ਵੀ ਸੰਗਤ 'ਚ ਬੈਠੇ ਨੇ। ਸਤਿਕਾਰਯੋਗ ਭਾਈ ਸਾਹਿਬ ਭਾਈ ਹਰਭਜਨ ਸਿੰਘ ਜੀ ਸੋਤਰਾ ਸਾਹਿਬ ਹੁਣੇ ਬੋਲ ਕੇ ਗਏ ਨੇ, ਇੱਕ ਧਾਰਨਾ ਵੀ ਪੜ੍ਹ ਕੇ ਗਏ ਨੇ। ਮੈਂ ਇੱਕ ਬੇਨਤੀ ਕਰਨ ਲੱਗਾ, ਇੱਕ ਉਦਾਹਰਣ ਦੇਣੀ ਆ ਤੁਹਾਨੂੰ ਕਿ ਇਹ ਸਥਾਨ ਖੁਸ਼ਬੂ ਕਿਵੇਂ ਵੰਡਦੇ ਨੇ, ਕਿਹਦੀ ਖੁਸ਼ਬੂ ਹੁੰਦੀ ਉਹਦੇ ਵਿੱਚ। ਇਹ ਵਿਦੇਸ਼ ਵਾਲੇ ਵੀ ਬੈਠੇ ਨੇ, ਅਮਰੀਕਾ, ਕੈਨੇਡਾ ਦੇ ਮੈਂ ਦੇਖਣਾ ਸੰਗਤ ਬੈਠੀ ਆਈ, ਦਿੱਲੀ ਤੋਂ ਸੰਗਤ ਆਈ ਹੋਈ ਹੈ, ਸਾਰੇ ਪੰਜਾਬ ਚੋਂ ਮਹਾਂਪੁਰਸ਼ ਆਏ ਨੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸ਼ਤਾਬਦੀ ਵਰ੍ਹਾ ਜਾ ਰਿਹਾ, ਸਾਢੇ ਤਿੰਨ ਸੌ ਸਾਲ ਹੋ ਗਿਆ ਉਹਨਾਂ ਦੀ ਸ਼ਹੀਦੀ ਨੂੰ। ਕਿੰਨੇ ਸਾਲ ਹੋ ਗਏ? ਸਾਢੇ ਤਿੰਨ ਸੌ ਸਾਲ ਇਹ ਵਰ੍ਹਾ ਜਾ ਰਿਹਾ। ਜਦੋਂ ਤਿੰਨ ਸੌ ਸਾਲ ਹੋਏ ਨਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਹਾਦਤ ਨੂੰ, ਇੱਕ ਮਿੰਟ ਮੈਂ ਦਰਸ਼ਨ ਕਰਾਉਣ ਲੱਗਾ। ਸਤਿਗੁਰੂ ਤੇਗ ਬਹਾਦਰ ਸਾਹਿਬ ਦਾ ਜਨਮ ਸਥਾਨ ਕਿੱਥੇ ਹੈ ਪਤਾ? ਪ੍ਰਕਾਸ਼ ਸਥਾਨ, ਅਵਤਾਰ ਸਥਾਨ ਕਿੱਥੇ ਹੈ? ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਿਲਕੁਲ ਨਜ਼ਦੀਕ ਗੁਰਦੁਆਰਾ ਗੁਰੂ ਕੇ ਮਹਿਲ। ਕੀ ਨਾਂ ਹੈ? ਗੁਰਦੁਆਰਾ ਗੁਰੂ ਕੇ ਮਹਿਲ। ਮੈਂ ਪਝੱਤਰ ਵਿੱਚ ਜਦੋਂ ਉੱਥੇ ਗਿਆ ਨਾ, ਮੈਨੂੰ ਅਜੇ ਤੱਕ ਯਾਦ ਹੈ, ਉਹ ਜਿਹੜੀ ਇਮਾਰਤ ਸੀ ਨਾ, ਜਰਜਰੀ ਹੋ ਚੁੱਕੀ ਸੀ, ਕਮਜ਼ੋਰ ਹੋ ਗਈ ਸੀ, ਡਿੱਗੂ ਡਿੱਗੂ ਕਰਦੀ ਸੀ।
ਤੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਦਾ ਸਾਰਾ ਹੀ ਪਰਿਵਾਰ ਉੱਥੇ ਪਲਿਆ ਸੀ। ਵੱਡੇ ਗੁਰੂ ਸਾਹਿਬਾਨ ਦਾ ਉਹ ਘਰ ਸੀ, ਤਦੇ ਨਾਮ ਗੁਰੂ ਕੇ ਮਹਿਲ ਨੇ ਉਸ ਸਥਾਨ ਦਾ। ਐਸਜੀਪੀਸੀ ਨੇ ਸੋਚਿਆ ਕਿਉਂ ਨਾ ਇਸ ਇਮਾਰਤ ਦੀ, ਜਿਵੇਂ ਆ ਹੁਣ ਸੇਵਾ ਹੋਈ ਨਾ ਬਾਬਾ ਹਰਨਾਮ ਸਿੰਘ ਹੋਰਾਂ ਦੇ ਸਥਾਨ ਦੀ, ਸੋਚਿਆ ਵੀ ਕਿਉਂ ਨਾ ਇਹ ਪੁਰਾਤਨ ਇਮਾਰਤ ਇਹਨੂੰ ਸੰਭਾਲ ਲਿਆ ਜਾਵੇ। ਕਾਰ ਸੇਵਾ ਵਾਲੇ ਕਿਸੇ ਰਸੀ ਹੋਈ ਆਤਮਾ ਨਾਲ ਗੱਲ ਕੀਤੀ। ਸਤਿਕਾਰਯੋਗ ਬਾਬਾ ਅਜੀਤ ਸਿੰਘ ਜੀ ਬੈਠੇ ਨੇ, ਬੜੀਆਂ ਸਤਿਕਾਰਤ ਹਸਤੀਆਂ ਨੇ। ਨਾਨਕਸਰ ਵਾਲੇ ਮਹਾਂਪੁਰਸ਼ ਉਚੇਚੇ ਤੇ ਤੌਰ ਤੇ ਹਾਜ਼ਰ ਹੋਏ ਨੇ, ਜੀ ਆਇਆਂ ਆਖਦਾ, ਸਤਿਕਾਰ ਦਿੰਦਾ। ਸਤਿਕਾਰਯੋਗ ਨਾਨਕਸਰ ਤੋਂ ਹੀ ਸਾਡੇ ਵਿਦਵਾਨ ਮਿੱਤਰ ਭਾਈ ਸਾਹਿਬ ਤਜਿੰਦਰ ਸਿੰਘ ਜੀ ਜਿੰਦੂ, ਉਹ ਵੀ ਮਹਾਂਪੁਰਸ਼ਾਂ ਦੇ ਨਾਲ ਆਏ ਨੇ। ਇਹਨਾਂ ਦੀ ਆਮਦ ਤੇ ਇੱਕ ਪਹਿਲਾਂ ਜੈਕਾਰਾ ਬੁਲਾਈਏ, ਪਤਾ ਲੱਗੇਗਾ ਤੁਹਾਡੇ ਮਨ ਵਿੱਚ ਕਿੰਨੀ ਕੁ ਖੁਸ਼ੀ ਹੈ। ਬੋਲੇ ਸੋ ਨਿਹਾਲ। ਜੈਕਾਰਾ ਬੜਾ ਮੱਠਾ ਆਇਆ, ਪਤਾ ਨਹੀਂ ਤੁਸੀਂ ਤਾਂ ਅਜੇ ਤਿਆਰ ਨਹੀਂ ਹੋਏ ਜੈਕਾਰੇ ਛੱਡਣ ਲਈ। ਇੱਕ ਵਾਰੀ ਫਿਰ ਬੁਲਾਵਾਂਗਾ, ਬੋਲੇ ਸੋ ਨਿਹਾਲ। ਮੈਂ ਬੇਨਤੀ ਕਰ ਰਿਹਾ ਸਾਂ, ਪਚੱਤਰ ਵਿੱਚ ਸੋਚਿਆ ਕਿ ਇਮਾਰਤ ਵਧੀਆ ਬਣਨੀ ਚਾਹੀਦੀ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਇਆ। ਜਿੱਥੇ ਪ੍ਰਕਾਸ਼ ਹੋਇਆ ਨਾ, ਕੋਈ ਅਜਿਹਾ ਮਹਾਂਪੁਰਸ਼ ਲੱਭੋ ਜਿਹੜੀ ਸੇਵਾ ਕਰੇਗਾ। ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਚੋਂ ਇੱਕ ਮਹਾਂਪੁਰਸ਼ ਲੱਭੇ ਜਿਨ੍ਹਾਂ ਦਾ ਬੜਾ ਉੱਚਾ ਜੀਵਨ ਸੀ। ਕਹਿੰਦੇ ਨੌਵੇਂ ਪਾਤਸ਼ਾਹ ਦਾ ਪ੍ਰਕਾਸ਼ ਹੋਇਆ ਤਾਂ ਸਥਾਨ ਵਧੀਆ ਬਣਨਾ ਚਾਹੀਦਾ। ਫੈਸਲਾ ਹੋ ਗਿਆ ਕਿ ਫਲਾਣੇ ਦਿਨ ਉਹਦੀ ਨੀਂਹ ਰੱਖਾਂਗੇ, ਨਵੀਂ ਇਮਾਰਤ ਨਵ ਉਸਾਰੀ ਕਰਾਂਗੇ। ਜਦੋਂ ਫੈਸਲਾ ਇਹ ਹੋ ਗਿਆ ਨਾ ਨਵ ਉਸਾਰੀ ਕਰਨੀ ਹੈ, ਜਦੋਂ ਸ਼ੁਰੂ ਹੋਣ ਲੱਗੀ ਪੰਜ ਪਿਆਰੇ ਅਰਦਾਸ ਕਰਨ ਲਈ ਖਲੋਤੇ ਨੇ ਗੁਰੂ ਚਰਨਾਂ ਵਿੱਚ। ਨੀਂਹ ਰੱਖਣੀ ਹੈ ਨਾ ਨਵੀਂ ਇਮਾਰਤ ਦੀ। ਪੰਜ ਪਿਆਰੇ ਖਲੋਤੇ ਨੇ ਤੇ ਖਲੋ ਕੇ ਅਰਦਾਸ ਕਰਨ ਦੀ ਤਿਆਰੀ ਹੈ। ਇੱਕ ਸੱਜਣ ਕਹਿੰਦਾ ਜੀ ਜਿਨ੍ਹਾਂ ਨੇ ਸੇਵਾ ਕਰਨੀ ਸੀ ਮਹਾਂਪੁਰਸ਼ ਤੇ ਉੱਥੇ ਹੈ ਹੀ ਨਹੀਂ, ਜਿਨ੍ਹਾਂ ਨੇ ਸੇਵਾ ਨਿਭਾਉਣੀ ਸੀ ਨਾ ਗੁਰੂ ਕੇ ਮਹਿਲ ਦੀ, ਉਹ ਤੇ ਉੱਥੇ ਹੈ ਹੀ ਨਹੀਂ। ਸੰਗਤ ਸਾਰੀ ਪਰੇਸ਼ਾਨ ਹੋ ਗਈ ਤੇ ਜਿਨ੍ਹਾਂ ਨੇ ਸੇਵਾ ਕਰਨੀ ਸੀ ਉਹ ਸੰਗਤ 'ਚ ਹੀ ਨਹੀਂ ਬੈਠੇ, ਜਿਨ੍ਹਾਂ ਨੂੰ ਸੌਂਪਣੀ ਆ ਸੇਵਾ, ਜਿਨ੍ਹਾਂ ਨੂੰ ਸਰੋਪੇ ਦਿੱਤੇ ਜਾਣੇ ਨੇ। ਇੱਕ ਸੱਜਣ ਕਹਿੰਦਾ ਜੀ ਮੈਂ ਵੇਖ ਕੇ ਆਉਣਾ ਕਿੱਥੇ ਨੇ ਉਹ। ਤੁਸੀਂ ਕਦੇ ਗੁਰੂ ਕੇ ਮਹਿਲ ਦਰਸ਼ਨ ਕਰਨ ਜਾਓਗੇ ਨਾ, ਹੁਣ ਵੀ ਗਲੀਆਂ ਬੜੀਆਂ ਛੋਟੀਆਂ ਨੇ। ਉਦੋਂ ਤਾਂ ਰਿਕਸ਼ਾ ਲੰਘਦਾ ਹੀ ਨਹੀਂ ਸੀ, ਆਹ ਹੱਥਾਂ ਵਾਲੇ ਰਿਕਸ਼ੇ ਹੁੰਦੇ ਸੀ, ਹੁਣ ਆਹ ਬਿਜਲੀ ਬੁਜਲੀ ਵਾਲੇ ਨਹੀਂ ਸੀ ਹੁੰਦੇ। ਤੇ ਇੱਟ ਕਿੰਨੇ ਦੀ ਹੁੰਦੀ ਸੀ? ਪੱਚੀ ਪੈਸੇ ਦੀ। ਪਚੱਤਰ ਵਿੱਚ ਇੱਟ ਕਿੰਨੇ ਦੀ ਸੀ? ਪੱਚੀ ਪੈਸੇ ਦੀ ਇੱਕ ਇੱਟ। ਤੇ ਸਤਿਕਾਰਯੋਗ ਮਹਾਂਪੁਰਸ਼ ਉਸ ਚੌਂਕ 'ਚ ਖਲੋਤੇ ਨੇ। ਗੁਰੂ ਕੇ ਮਹਿਲ ਵਾਲਾ ਜਿਹੜਾ ਚੌਂਕ ਹੈ ਨਾ ਅੰਮ੍ਰਿਤਸਰ ਸ਼ਹਿਰ ਵਿੱਚ ਦਰਬਾਰ ਸਾਹਿਬ ਦੇ ਬਿਲਕੁਲ ਨਜ਼ਦੀਕ, ਉੱਥੇ ਖਲੋਤੇ ਨੇ। ਕੋਈ ਉਹਨਾਂ ਦੀ ਹਥੇਲੀ ਤੇ ਪੱਚੀ ਪੈਸੇ ਰੱਖ ਰਿਹਾ ਤੇ ਕੋਈ ਦਸ ਪੈਸੇ ਰੱਖ ਰਿਹਾ। ਤੇ ਇਹਦਾ ਹੱਥ ਜੋੜ, ਏਦਾਂ ਹੱਥ ਖੋਲ ਕੇ ਖਲੋਤੇ ਨੇ।
ਆ ਜਿਵੇਂ ਦਿੱਲੀ ਵਾਲੇ ਸੱਜਣ ਬੈਠੇ ਨੇ ਨਾ, ਇੱਕ ਸੱਜਣ ਗਿਆ ਵਿਦੇਸ਼ ਚੋਂ ਆਇਆ ਸੀ, ਸਰਦਾਰ ਲੱਖਾ ਸਿੰਘ ਜੀ, ਪਤਾ ਕੀ ਕਹਿੰਦਾ ਜੀ, ਸੇਵਾ ਤੇ ਬਹੁਤ ਆ ਗਈ ਹੈ ਜੀ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਪ੍ਰਕਾਸ਼ ਸਥਾਨ ਹੋਵੇ ਤਾਂ ਸੇਵਾ ਨਾ ਆਵੇ, ਤੇ ਸੰਗਤ ਜਾਨ ਦੇਣ ਲਈ ਤਿਆਰ ਹੈ। ਉਹਨਾਂ ਦੀ ਬਦੌਲਤ ਤਾਂ ਅਸੀਂ ਇੱਥੇ ਬੈਠੇ ਇਸ ਧਰਤੀ ਤੇ, ਆ ਜੀਵਨ ਹੀ ਉਹਨਾਂ ਦੀ ਬਦੌਲਤ ਹੈ। ਸਾਡੀ ਦਸਤਾਰ ਕਿਹਨੇ ਪੁੱਛਣੀ ਸੀ ਸਤਿਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨਾ ਹੁੰਦੀ, ਉਹਨਾਂ ਦੀ ਬਦੌਲਤ ਅਸੀਂ ਇੱਥੇ ਬੈਠੇ ਹਾਂ। ਕਹਿੰਦੇ ਸੇਵਾ ਤੇ ਬਹੁਤ ਹੈ, ਤੁਸੀਂ ਪੱਚੀ ਪੱਚੀ ਦਸ ਦਸ ਪੈਸੇ ਮੰਗਦੇ ਹੋ। ਉਹ ਸਤਿਕਾਰਤ ਹਸਤੀ ਪਤਾ ਕੀ ਕਹਿਣ ਲੱਗੀ, ਜਿਨ੍ਹਾਂ ਨੇ ਸੇਵਾ ਕਰ ਆਹ ਕਹਿੰਦੇ ਜਿਹਨਾਂ ਕਿਰਤੀ ਬੈਠੇ ਨੇ, ਆਹ ਜਿਹੜੇ ਪਸੀਨੇ ਨਾਲ ਭਿੱਜੇ ਰਿਕਸ਼ਾ ਚਲਾਉਂਦੇ ਨੇ, ਆਹ ਜਿਹੜੇ ਗਲੀ ਵਿੱਚ ਦੀ ਲੰਘਦੇ ਨੇ ਪਸੀਨੇ ਪਸੀਨਾ ਹੋਈ, ਮੈਂ ਚਾਹੁੰਦਾ ਇਹਨਾਂ ਕਿਰਤੀਆਂ ਦੀ ਮਾਇਆ ਉੱਥੇ ਲੱਗੇ ਤੇ ਅਸਥਾਨ ਤੋਂ ਹਮੇਸ਼ਾ ਲਈ ਖੁਸ਼ਬੂ ਆਉਂਦੀ ਰਹੇ। ਮੈਂ ਇਹਨਾਂ ਤੁਹਾਡੀ ਮਾਇਆ ਵੀ ਲਾਵਾਂਗੇ, ਤੁਸੀਂ ਮਾਇਆ ਲੈ ਕੇ ਆਏ ਹੋ ਨਾ, ਤੁਹਾਡੀ ਲਾਵਾਂਗੇ ਮਾਇਆ, ਤੁਸੀਂ ਵਿਦੇਸ਼ ਚੋਂ ਲਿਆਂਦੀ ਹੈ, ਦੂਜੀਆਂ ਸਟੇਟਾਂ ਤੋਂ ਆਏ, ਤੁਹਾਡੀ ਮਾਇਆ ਵੀ ਲਾਵਾਂਗੇ, ਪਰ ਮੈਂ ਚਾਹੁੰਦਾ ਖੁਸ਼ਬੂ ਆਵੇ, ਮਹਿਕ ਆਵੇ, ਜਿਹੜਾ ਆਵੇ ਉਹ ਇਹ ਨਾ ਕਹੇ ਕਿ ਮੈਂ ਬਣਾਈ ਸੀ, ਪਤਾ ਲੱਗੇ ਸੰਗਤ ਨੇ ਬਣਾਈ ਸੀ ਤੇ ਕਿਰਤੀਆਂ ਨੇ ਬਣਾਈ ਸੀ, ਜਿਹੜੇ ਦਸਾਂ ਨਹੁੰਆਂ ਦੀ ਕਿਰਤ ਕਰਦੇ ਨੇ। ਤੇ ਇਹ ਜਿਹੜੀ ਸੰਪਰਦਾ ਹੈ ਨਾ ਭੁੱਚੋ ਵਾਲੇ, ਨਾਨਕਸਰ ਸੰਪਰਦਾ ਸਤਿਕਾਰ ਪਰਮ ਪੂਜਨੀ ਬਾਬਾ ਨੰਦ ਸਿੰਘ ਜੀ ਹੋਰਾਂ ਦੇ ਸੇਵਾਦਾਰ, ਇਹ ਭਾਈ ਇਹ ਕਿਰਤੀਆਂ ਦਾ ਹੀ ਭੋਜਨ ਛਕਦੇ ਨੇ, ਦਸਾਂ ਨਹੁੰਆਂ ਦੀ ਕਿਰਤ ਕਰਨ ਵਾਲਿਆਂ ਦਾ ਉਹੀ ਭੋਜਨ ਛਕਦੇ ਨੇ ਤੇ ਉਹੀ ਉਪਦੇਸ਼ ਦਿੰਦੇ ਨੇ। ਤਦੇ ਹੀ ਖੁਸ਼ਬੂ ਆਉਂਦੀ, ਜਿੱਥੇ ਕਿਰਤ ਦੀ ਖੁਸ਼ਬੂ ਹੈ ਉੱਥੇ ਸਭ ਕੁਝ ਹੈ। ਗੁਰੂ ਨਾਨਕ ਸਾਹਿਬ ਨੇ ਅਠਾਰਾਂ ਸਾਲ ਹਲ ਵਾਹ ਕੇ ਸਾਨੂੰ ਕਿਰਤ ਕਰਨ ਦੀ ਜੁਗਤ ਦੱਸੀ। ਪੈਂਤੀ ਹਜ਼ਾਰ ਕਿਲੋਮੀਟਰ ਸਫ਼ਰ ਮੇਰੇ ਬਾਬਾ ਜੀ ਨੇ ਪੈਦਲ ਕੀਤਾ। ਤੇ ਮੂਹਰੇ ਕੌਣ ਹੁੰਦੇ ਸਨ ਕਦੀ ਸੋਚ ਕੇ ਵੇਖਿਆ? ਇੱਕ ਵੀ ਦਸਤਾਰ ਵਾਲਾ ਨਹੀਂ ਸੀ ਜਿੱਥੇ ਗੁਰੂ ਨਾਨਕ ਸਾਹਿਬ ਉਪਦੇਸ਼ ਦੇਣ ਜਾਂਦੇ ਸੀ, ਇੱਕ ਵੀ ਸਿੱਖ ਨਹੀਂ ਸੀ ਹੁੰਦਾ, ਇੱਕ ਵੀ। ਸਾਰੇ ਦੂਜੇ ਧਰਮਾਂ ਦੇ, ਫੇਰ ਉਹਨਾਂ ਦੀ ਬੋਲੀ ਵੀ ਨਹੀਂ ਮਿਲਦੀ। ਆਪਾਂ ਮੈਂ ਬੋਲ ਰਿਹਾ ਨਾ, ਤੁਸੀਂ ਮੈਨੂੰ ਸੁਣ ਰਹੇ ਹੋ, ਮੈਂ ਤੁਹਾਡੀ ਬੋਲੀ 'ਚ ਹੀ ਬੋਲ ਰਿਹਾ, ਤੁਸੀਂ ਵੀ ਦਸਤਾਰਾਂ ਵਾਲੇ ਆ। ਜਿੱਥੇ ਮੇਰੇ ਗੁਰੂ ਬਾਬਾ ਜੀ ਗਏ, ਪਤਾ ਨਹੀਂ ਈਰਾਨ ਵਿੱਚ ਗਏ, ਇਰਾਕ ਵਿੱਚ ਗਏ, ਬੰਗਲਾਦੇਸ਼ ਗਏ, ਕਸ਼ਮੀਰ ਗਏ, ਕਿੱਥੇ ਤਾਸ਼ਕੰਦ ਤੱਕ ਮੇਰੇ ਪਾਤਸ਼ਾਹ ਗਏ, ਮੱਕੇ ਗਏ, ਬਗਦਾਦ ਗਏ। ਪਹਿਲਾਂ ਉਹਨਾਂ ਦੀ ਬੋਲੀ ਸਿੱਖੀ, ਉੱਥੇ ਰਹਿ ਕੇ ਫਿਰ ਉਹਨਾਂ ਨੂੰ ਆਪਣਾ ਉਪਦੇਸ਼ ਦਿੱਤਾ ਤੇ ਫਿਰ ਸਿੱਖ ਬਣਾਇਆ। ਜਦੋਂ ਇਦਾਂ ਦੇ ਸਿੱਖ ਆਪਾਂ ਬਣਾਉਣ ਲੱਗ ਜਾਂਗੇ ਨਾ, ਉਦੋਂ ਤੁਹਾਡੇ ਹਾਲਾਤ ਬਦਲ ਜਾਣਗੇ। ਅਜੇ ਨਹੀਂ। ਜਦੋਂ ਅਸੀਂ ਗੁਰੂ ਨਾਨਕ ਸਾਹਿਬ ਦੇ ਰਸਤੇ ਤੇ ਚੱਲ ਪਏ ਨਾ, ਦੂਜਿਆਂ ਨੂੰ ਉਪਦੇਸ਼ ਕਰਾਂਗੇ, ਫੇਰ ਲੈ ਕੇ ਆਵਾਂਗੇ ਆਪਣੇ ਵਿੱਚ। ਬਾਬਾ ਨੰਦ ਸਿੰਘ ਜੀ ਹੋਰਾਂ ਨੇ ਪਤਾ ਕਿੱਦਾਂ ਦੇ ਸੀ ਤੁਸੀਂ ਜਦੋਂ ਆਏ, ਕਦੀ ਸੋਚ ਕੇ ਦੇਖਿਆ? ਇਹ ਪੁੱਛੋ ਵਾਲੇ ਬਾਬਾ ਹਰਨਾਮ ਹਰਨਾਮ ਸਿੰਘ ਜੀ ਕਿਹੋ ਜਿਹੇ ਸਨ? ਉਦੋਂ ਪਿੰਡਾਂ 'ਚ ਸਿੱਖੀ ਨਹੀਂ ਸੀ, ਅਸੀਂ ਅਠਾਰ੍ਹਵੀਂ ਸਦੀ ਦੀ ਮਾਰ ਖਾ ਕੇ ਹਟੇ ਸਾਂ। ਅੰਗਰੇਜ਼ ਦੇ ਜੂਲੇ ਥੱਲੇ ਸਾਡੀ ਧੌਣ ਸੀ ਉਦੋਂ, ਜਦੋਂ ਪਿੰਡਾਂ 'ਚ ਪ੍ਰਚਾਰ ਵੀ ਨਹੀਂ ਸੀ ਕਰਨ ਦਿੰਦੇ, ਉਦੋਂ ਤੁਹਾਨੂੰ ਉੱਥੋਂ ਕੱਢ ਕੇ ਲਿਆਏ। ਤੇ ਅੱਜ ਵੀ ਸਾਨੂੰ ਕੱਢਣ ਦੀ ਲੋੜ ਹੈ। ਜਿਹੜੀ ਜਿੱਲਣ ਵਿੱਚ ਅਸੀਂ ਫਸੇ ਹੋਏ ਹਾਂ, ਸਾਡੀਆਂ ਜੜ੍ਹਾਂ ਚਿੱਕੜ 'ਚ ਹੋ ਗਈਆਂ ਨੇ। ਮੈਂ ਬੇਨਤੀ ਕਰਾਂ, ਇਸ ਚਿੱਕੜ 'ਚੋਂ ਨਿਕਲੀਏ, ਗੁਰੂ ਰਹਿਮਤ ਕਰਨਗੇ। ਮੈਂ ਗੱਲ ਸ਼ੁਰੂ ਕੀਤੀ ਸੀ, ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨੈਸਾਣੇ, ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੈ। ਸੁਰਤ ਤੇ ਸ਼ਬਦ ਦੇ ਸੁਮੇਲ ਦਾ ਇਹ ਧਰਮ ਹੈ। ਪਰ ਬਾਬਾ ਨੰਦ ਸਿੰਘ ਜੀ ਹੋਰਾਂ ਨੇ, ਭੁੱਚੋ ਵਾਲਿਆਂ ਨੇ ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ, ਇਸ ਸ਼ਬਦ ਤੋਂ ਇਲਾਵਾ ਹੋਰ ਕਿਸੇ ਨੂੰ ਸਿਰ ਨਹੀਂ ਝੁਕਾਇਆ ਔਰ ਇਸੇ ਦਾ ਹੀ ਪ੍ਰਚਾਰ ਕੀਤਾ। ਅਰਦਾਸ ਕਰਾਂਗਾ ਬਾਬਾ ਗੁਰਦਿਆਲ ਸਿੰਘ ਜੀ ਹੋਰਾਂ ਦੀ ਲੰਬੀ ਉਮਰ ਲਈ, ਜਿਹੜੇ ਇਹ ਹਰ ਸਾਲ ਹੀ ਇਹ ਸਮਾਗਮ ਰਚਦੇ ਨੇ, ਤੁਸੀਂ ਵੱਡੀ ਗਿਣਤੀ ਵਿੱਚ ਆਉਂਦੇ ਹੋ। ਨਾਨਕ ਨਾਉ ਖੁਦਾਏ ਕਾ ਦਿਲ ਅੱਛੇ ਮੁਖ ਲੇਹੋ, ਅਵਰ ਦਵਾਜੇ ਦੁਨੀ ਕੇ ਝੂਠੇ ਅਮਲ ਕਰੇ ਹੋ। ਫਤਿਹ ਅਰਜ਼ ਕਰ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।